ਮੇਰਾ ਨਾਮ ਹਰਮਨਦੀਪ ਸਿੰਘ ਹੈ ਜੀ।
ਇਹ ਕੀ ਮਾਮਲਾ ਸੀ, ਕੀ ਗੱਲ?
ਮਾਮਲਾ ਸਰ ਇਹ ਸੀਗਾ ਜੀ, ਮੇਰਾ ਭਾਈ ਬਾਹਰ ਗਿਆ ਹੋਇਆ ਸੀ ਵਿਦੇਸ਼ ਜੀ। ਉਹ ਆਇਆ ਸੀ 2 ਕੁ ਮਹੀਨੇ ਦੀ ਛੁੱਟੀ ਜੀ, ਤੇ ਛੁੱਟੀ ਆ ਕੇ ਨਾ ਜੀ ਉਹ ਮੰਨ ਕੇ ਚੱਲੋ ਇੱਕ ਮਹੀਨੇ ਹੀ ਰਹਿ ਗਿਆ ਸੀ ਉਹਨਾਂ ਦਾ ਜੀ। ਉਹਨਾਂ ਦਾ ਨਸ਼ੇੜੀਆਂ ਨੇ ਉਹਨਾਂ ਵੀ ਮੰਨ ਕੇ ਜਦੋਂ ਬਾਹਰ ਗਏ, ਨਸ਼ੇੜੀਆਂ ਨੇ ਸੱਦ ਕੇ ਉਹਨਾਂ ਨੂੰ ਪੈਸੇ ਦੇ ਲਾਲਚ 'ਚ, ਨਸ਼ੇ ਦੇ ਲਾਲਚ 'ਚ ਉਹਨਾਂ ਨੂੰ ਸੱਦ ਕੇ ਕਤਲ ਕੀਤਾ ਗਿਆ ਜੀ। ਕਤਲ ਕਰਕੇ ਜਦੋਂ ਇਹ ਸਾਨੂੰ ਪਤਾ ਜੀ ਸਾਡਾ ਗੁਰੂ ਸਾਹਿਬ ਦਾ ਰਾਹ ਜਾਂਦਾ ਜੀ ਖੇਤ ਨੂੰ, ਸੁਬਾਹ ਸਾਨੂੰ ਜਦੋਂ ਦੱਸਿਆ ਮੇਰੇ ਭਾਈ ਦੀ ਵੀ ਮੌਤ ਹੋਈ ਪਈ ਹੈ ਜੀ, ਅਸੀਂ ਉੱਥੇ ਗਏ, ਜਾ ਕੇ ਜੋ ਦੇਖਿਆ ਉਹ ਡੈੱਡ ਸੀਗੀ ਬੋਡੀ ਜੀ। ਉਹਨਾਂ ਦੇ ਹੱਥ 'ਚ ਮੰਨ ਕੇ ਕੜਾ ਵੀ ਪਾਇਆ ਹੋਇਆ ਸੀਗਾ ਜੀ ਤੇ ਇੱਕ ਆਈਫੋਨ ਸੀਗਾ ਜੀ, ਉਹ ਸਾਰਾ ਲੈ ਗਏ ਜੀ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਕੀ ਨਾਂ ਸੀ ਤੇਰੇ ਭਰਾ ਦਾ?
ਰਣਦੀਪ ਸਿੰਘ ਹੈ ਜੀ ਮੇਰੇ ਭਾਈ ਦਾ ਨਾਂ।
ਉਮਰ ਕਿੰਨੀ ਕੁ ਸੀ?
ਉਮਰ 22 ਸਾਲ ਸੀਗੀ ਜੀ।
ਉਹ ਨਸ਼ਾ ਵਗੈਰਾ ਤਾਂ ਨਹੀਂ ਸੀ ਕਰਦਾ?
ਨਹੀਂ, ਉਹ ਨਹੀਂ ਨਸ਼ਾ ਵਗੈਰਾ ਕਰਦਾ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਚੜਾ ਕੇ ਲੈ ਗਏ?
ਹਾਂ, ਉਹਨਾਂ ਲਾਲਚ ਦੇ ਕੇ ਚੜਾ ਕੇ ਲੈ ਗਏ, ਨਸ਼ੇ ਦੇ ਲਾਲਚ ਜੀ।
ਹਾਂ।
ਤੇ ਪੈਸੇ ਉਹਨਾਂ ਪੈਸੇ ਵੀ ਸੀਗੇ, ਕੈਸ਼ ਵੀ ਸੀਗਾ 2-4 ਹਜ਼ਾਰ ਰੁਪਏ ਜੀ।
ਹਾਂ।
ਤੇ ਉਹ ਲੈ ਗਏ ਜੀ, ਤੇ ਮੰਨ ਕੇ ਚਲੋ ਕੜਾ ਵੀ ਸੀਗਾ ਚਾਂਦੀ ਦਾ, ਆਈਫੋਨ ਸੀਗਾ 20-25 ਹਜ਼ਾਰ ਦਾ ਜੀ, ਤੇ ਉਹ ਲੈ ਗਏ ਕੁੱਟ ਖੋਹ ਕਰਕੇ ਜੀ। ਬਹੁਤ ਗੰਭੀਰ ਹਾਲਤ ਨਾਲ ਮੰਨ ਕੇ ਚਲੋ ਮਾਰਿਆ ਗਿਆ ਜੀ। ਇਹ ਕਤਲ ਕੀਤਾ ਗਿਆ ਬਹੁਤ।
ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਵੀ ਪੁਲਿਸ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਇਹਨਾਂ ਕਾਰਵਾਈ ਕਰੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਤੁਹਾਡਾ ਪਿੰਡ ਕਿਹੜਾ ਤੇ ਕਿੱਥੋਂ ਕਿੰਨਾ ਕੁ ਨਸ਼ਾ ਵਗੈਰਾ ਉੱਥੇ ਹੈ ਕਿ ਨਹੀਂ?
ਮੇਰਾ ਪਿੰਡ ਸੀਂਗੋ ਹੈ ਜੀ। ਨਸ਼ਾ ਪੂਰਾ ਗੜ੍ਹ ਬਣ ਚੁੱਕਿਆ ਜੀ ਸਾਡਾ ਪਿੰਡ ਜੀ। ਲੁੱਟਾਂ ਖੋਹਾਂ ਪੂਰੀਆਂ ਹੋਣ ਲੱਗ ਗਈਆਂ ਜੀ।
ਮੁੱਖ ਮੰਤਰੀ ਦਾ ਕਹਿਣਾ ਵੀ ਨਸ਼ੇ ਨੂੰ ਅਸੀਂ ਖਤਮ ਕਰਤਾ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੁੱਖ ਮੰਤਰੀ ਨੇ ਕੋਈ ਕਾਰਵਾਈ ਨਹੀਂ ਕਰੀ ਜੀ। ਸਾਨੂੰ ਪੂਰੀ ਆਸ ਸੀਗੀ ਜੀ ਵੀ ਮੁੱਖ ਮੰਤਰੀ ਸਾਹਿਬ ਕੁਝ ਕਰਨਗੇ, ਪਰ ਉਹਨਾਂ ਯੋਗਦਾਨ ਦਿੱਤਾ ਨਹੀਂ ਜੀ ਉਹਨਾਂ ਨੇ।
ਮੰਗ ਕਰਦੇ ਹੋ ਵੀ ਮਤਲਬ ਪੁਲਿਸ ਨੂੰ ਇਤਲਾਹ ਦੇਤੀ?
ਪੁਲਿਸ ਵਾਲਿਆਂ ਨੂੰ ਇਤਲਾਹ ਦੇਤੀ ਜੀ ਵੀ ਅੱਜ ਇਹ ਸਾਡੇ ਨਾਲ ਹੋਇਆ ਤਾਂ ਕੱਲ ਨੂੰ ਤੁਹਾਡੇ ਨਾਲ ਵੀ ਹੋਊਗਾ, ਤੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਜੀ ਇਹ ਚੀਜ਼ ਦਾ।
ਤੁਹਾਨੂੰ ਸ਼ੱਕ ਹੈ ਕਿਸੇ ਬੰਦੇ ਤੇ?
ਸ਼ੱਕ ਵੀ ਮੰਨ ਕੇ ਚੱਲੋ ਹੈਗਾ ਜੀ।
ਹਾਂ, ਫਿਰ ਲਿਖਾ ਤੇ?
ਹਾਂ, ਉਹ ਪਿੰਡ 'ਚ ਤਿੰਨ ਜਾਣੇ ਸ਼ੱਕ ਹੈਗਾ ਜੀ, ਲਿਖਾ ਤੇ, ਪਰ ਉਹ ਆਪ ਨਹੀਂ ਖਾਂਦੇ, ਖਵਾਉਂਦੇ ਆ ਤੇ ਵੇਚਦੇ ਆ।
ਕਿਹੜੇ ਕਿਹੜੇ ਨਾਂ ਜੀ ਲੈ ਲਓ?
ਨਾਂ ਤਾਂ ਜੀ ਆਪਾਂ ਕਾਹਨੂੰ ਲੈਣਾ, ਪੁਲਿਸ ਵਾਲੇ ਆਪੇ ਜਾਂਚ ਕਰ ਲੈਣਗੇ ਜੀ।
ਕੀ ਕਾਰਵਾਈ?
ਅੱਜ ਮਿਤੀ 7/10/2025 ਨੂੰ ਸਵੇਰੇ 8:30 ਵਜੇ ਇੱਕ ਫੋਨ ਰਾਹੀਂ SHO ਥਾਣਾ ਤਲਵੰਡੀ ਨੂੰ ਇੱਕ ਸੂਚਨਾ ਮੌਸੂਲ ਹੋਈ ਸੀ, ਕੋਈ ਵਿਅਕਤੀ ਜਿਹੜਾ ਹੈਗਾ ਪਿੰਡ ਸੀਂਗੋ ਦੇ ਕੱਚੇ ਰਸਤੇ ਤੇ ਬੇਹੋਸ਼ ਹਾਲਤ ਦੇ ਵਿੱਚ ਜਾਂ ਡੈੱਡ ਹਾਲਤ ਦੇ ਵਿੱਚ ਪਿਆ ਹੈ ਤੇ ਤੁਰੰਤ ਪਹੁੰਚਣ ਲਈ ਜਿਹੜੀ ਹੈਗੀ ਆ ਉਹਨਾਂ ਨੇ ਬੇਨਤੀ ਕੀਤੀ ਸੀ। ਜਿਹਦੇ 'ਚ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਤੁਰੰਤ ਮੌਕੇ ਤੇ ਪਹੁੰਚਿਆ ਤੇ ਮੌਕੇ ਤੇ ਜਾ ਕੇ ਜਦੋਂ ਪੜਤਾਲ ਕੀਤੀ ਤਾਂ ਉੱਥੇ ਜਿਹੜਾ ਇੱਕ ਨੌਜਵਾਨ, ਜਿਹਦਾ ਨਾਮ ਬਾਅਦ ਦੇ ਵਿੱਚ ਰਣਦੀਪ ਸਿੰਘ ਸਨ of Avtar Singh ਵਾਸੀ ਸਿੰਘੋ ਜਿਹੜਾ ਹੈਗਾ ਇਹ ਪਤਾ ਲੱਗਿਆ, ਉਹ ਉੱਥੇ ਮ੍ਰਿਤਕ ਹਾਲਤ 'ਚ ਪਿਆ ਸੀਗਾ ਤੇ ਜਿਹਦੇ ਵਿੱਚ ਜਿਹੜੀ ਉਹਦੀ ਡੈੱਡ ਬੋਡੀ ਦਾ ਮੁਆਇਨਾ ਕਰਕੇ ਤੇ ਉਸ ਨੂੰ ਜਿਹੜਾ ਹੈਗਾ ਅਸੀਂ ਪੋਸਟਮਾਰਟਮ ਲਈ ਭੇਜਤਾ ਸੀਗਾ ਇੱਥੇ ਸਿਵਲ ਹਸਪਤਾਲ ਤੇ ਤਲਵੰਡੀ ਸਾਬੋ। ਉਸ ਤੋਂ ਬਾਅਦ ਜਿਹੜਾ ਇਹਦੇ ਦਾਦੇ ਨੇ, ਬਖਸ਼ੀ ਸਿੰਘ ਸਨ of Darbara Singh ਨੇ ਜਿਹੜਾ ਬਿਆਨ ਲਿਖਾਇਆ ਤੇ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਪਾਸ ਕਿ ਇਹਦੇ ਤਿੰਨ ਦੋਸਤ ਗੁਰਵਿੰਦਰ ਸਿੰਘ ਸਨ of Gurpal Singh, Amrik Singh son of Jaswant Singh ਤੇ ਸੋਹਣ ਸਿੰਘ ਪੁੱਤਰ ਅਮਰੀਕ ਸਿੰਘ, ਇਹ ਜਿਹੜੇ ਸਿੰਘੋ ਦੇ ਰਹਿਣ ਵਾਲੇ ਆ, ਵੀ ਇਹ ਇਹਨਾਂ ਦੇ ਨਾਲ ਜਿਹੜਾ ਰਲ ਕੇ ਨਸ਼ਾ ਪੱਤਾ ਕਰਦਾ ਸੀਗਾ। ਤੇ ਇਹ ਇੱਕ ਕੀਰਤ ਮੈਡੀਕਲ ਹਾਲ ਹੈ ਉੱਥੇ ਜਿਹੜਾ, ਜਿਹਦਾ ਮਾਲਕ ਸ਼ਿਵਰਾਜ ਸਿੰਘ ਸਨ of Sukhdev Singh ਹੈ, ਰੈਜ਼ੀਡੈਂਟ ਆਫ ਸਿੰਘੋ, ਇਹਦੀ ਬੱਸ ਅੱਡੇ ਸਿੰਘੋ ਤੇ ਦੁਕਾਨ ਹੈ। ਉੱਥੋਂ ਇਹ ਨਸ਼ਾ ਲੈ ਕੇ ਜਿਹੜਾ ਹੈਗਾ ਉਹ ਕਰਦੇ ਸੀਗੇ, ਆਪਸ ਦੇ ਵਿੱਚ ਰਲ ਮਿਲ ਕੇ ਨਸ਼ਾ ਕਰਦੇ ਸੀ ਤੇ ਅੱਜ ਇਹਦੇ ਦੋਸਤਾਂ ਨੇ ਵੱਧ ਨਸ਼ਾ ਇਹਨੂੰ ਦੀ ਮਾਤਰਾ ਜਿਹੜੀ ਦੇ ਕੇ ਜਿਹੜਾ ਇਹਦਾ ਮਤਲਬ ਜਿਹੜਾ ਹੈਗਾ ਇਹਨੂੰ ਇਹਦੀ ਜਿਹਦੇ ਕਰਕੇ ਮੌਤ ਹੋ ਗਈ। ਤੇ ਜਿਹਦੇ ਤੇ ਅਸੀਂ ਕਾਰਵਾਈ ਕਰਦੇ ਹੋਏ ਇੱਕ ਮੁਕੱਦਮਾ FIR number ਜਿਹੜੀ ਹੈਗੀ ਹੈ ਇਹ 242 ਅੰਡਰ ਸੈਕਸ਼ਨ 105 3 ਦੀ 5 BNS PS Talwandi Sabo ਜਿਹੜੀ ਦਰਜ ਰਜਿਸਟਰ ਕੀਤੀ ਹੈ ਤੇ ਇਹਦੇ ਵਿੱਚੋਂ ਜਿਹੜਾ ਹੈਗਾ ਅਸੀਂ ਦੋਸ਼ੀਆਂ ਤੇ ਰੇਡਾਂ ਕਰ ਰਹੇ ਹਾਂ ਤੇ ਛੇਤੀ ਇਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕੋਈ ਕਤਲ ਤਾਂ ਨਹੀਂ ਹੋਈ? ਕਤਲ ਕਰਕੇ ਸਿੱਟਿਆ ਜਾਂ ਕਿਵੇਂ?
ਨਹੀਂ, ਇਹਦੇ 'ਚ ਹਾਲ ਦੀ ਘੜੀ ਮੁੱਢਲੀ ਤਫਤੀਸ਼ 'ਚ ਕਤਲ ਸੰਬੰਧੀ ਤੇ ਕੋਈ ਗੱਲ ਨਹੀਂ ਆਈ ਹੈਗੀ। ਇਹਦੇ ਵਿੱਚ ਜਿਹੜਾ ਇਹਦੇ ਜਿਹੜੇ ਦੋਸਤਾਂ ਨੇ, ਜੋ ਇਹਦੇ ਦਾਦੇ ਨੇ ਬਿਆਨ ਲਿਖਾਇਆ, ਨਸ਼ਾ ਪੱਤਾ ਕਰਦੇ ਸੀਗੇ ਇਹ ਤੇ ਇਹਨੂੰ ਵੱਧ ਜਿਹੜੀ ਡੋਜ਼ ਦੇ ਮਾਤਰਾ ਜਿਹੜੀ ਆ ਉਹਦਾ ਸੇਵਨ ਕਰਾ ਕੇ ਜਿਹੜੀ ਆ ਉਹਦੇ ਨਾਲ ਇਹਦੀ ਮੌਤ ਹੋ ਗਈ।
ਵਿਦੇਸ਼ ਚੋਂ ਹੈ?
ਹਾਂ, ਇਹ 2 ਕੁ ਮਹੀਨੇ ਪਹਿਲਾਂ ਇਟਲੀ ਗਿਆ ਹੋਇਆ ਸੀਗਾ ਪਹਿਲਾਂ, 2 ਸਾਲ ਉੱਥੇ ਰਿਹਾ ਤੇ ਉਸ ਤੋਂ ਬਾਅਦ 2 ਮਹੀਨੇ ਪਹਿਲਾਂ ਆਇਆ ਸੀ ਇਟਲੀ ਤੋਂ।